ਪਾਤਸ਼ਾਹ ਸਰਬੰਸਦਾਨੀ ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਧਰਤੀ ਤੇ ਸਿੰਘਾਂ ਨੂੰ ਫਰਮਾਨ ਕਰਦੇ ਦਸਨਾ ਕਰਨ ਲੱਗੇ। ਸਾਹਿਬ ਕਹਿੰਦੇ ਵੀ ਰੋਜ਼ਾਨਾ ਸਾਡਾ ਸਿੰਘ ਇੱਕ ਸ਼ੇਰ ਮਾਰਿਆ ਕਰੇਗਾ। ਉਦਾਹਰਨ ਤੇ ਗੱਲ ਸਮਝਣ ਦਾ ਵਿਸ਼ਾ ਸੀ। ਕੋਈ ਜਗਿਆਸੂ ਉੱਠਿਆ ਤੇ ਕਹਿਣ ਲੱਗੇ, ਮਹਾਰਾਜ ਵੀ ਜੇ ਰੋਜ਼ਾਨਾ ਸਿੰਘ ਇੱਕ ਸ਼ੇਰ ਮਾਰਿਆ ਕਰਨਗੇ ਤੇ ਸਿੰਘਾਂ ਦੇ ਕੋਲ ਸ਼ੇਰ ਮਰਿਆ ਤੇ ਗਿਣਤੀ ਬਹੁਤ ਘਟ ਜਾਣੀ ਸ਼ੇਰਾਂ ਦੀ ਤਾਂ। ਸਾਹਿਬ ਕਹਿੰਦੇ ਜੇ ਕੋਈ ਅੰਮ੍ਰਿਤ ਵੇਲਾ ਸਿੰਘ ਸੰਭਾਲਦਾ ਹੈ, ਸੰਗਤ ਵਿੱਚੋਂ ਨਿਤਨੇਮ ਕਰਦਾ ਹੈ, ਬਾਣੀ ਪੜ੍ਹਦਾ ਹੈ, ਆਲਸ ਨੂੰ ਪਛਾੜ ਕੇ ਸੁੱਟਦਾ ਹੈ, ਉਹ ਇੱਕ ਸ਼ੇਰ ਮਾਰਨ ਦੇ ਬਰਾਬਰ ਹੈ। ਆਲਸ ਨੂੰ ਪਛਾੜ ਸੁੱਟਣਾ ਤੇ ਜ਼ਿੰਮੇਵਾਰੀ ਨੂੰ ਸੰਭਾਲਣਾ ਉਹ ਇੱਕ ਸ਼ੇਰ ਦੇ ਬਰਾਬਰ ਹੈ। ਸੋ ਸਮਝਣ ਦਾ ਵਿਸ਼ਾ ਹੈ, ਗੁਰੂ ਦੀ ਬਾਤ ਨੂੰ ਸਮਝੀਏ, ਗੁਰੂ ਦਾ ਹੁਕਮ ਮੰਨੀਏ ਤੇ ਆਪਾਂ ਸਾਰੇ ਜੀਵਨ ਨੂੰ ਆਪਾਂ ਸਫਲ ਬਣਾਉਣ ਦਾ ਉੱਦਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।